ਸੱਜਣੋ ਤੇ ਮਿੱਤਰੋ, ਖੈਰ ਨਾਲ ਵਸੋ ਤੇ ਖਿੜ ਖਿੜ ਹੱਸੋ। ਤੁਸੀਂ ਵੇਖ ਰਹੇ ਹੋ Jaag Punjabi ਚੈਨਲ ਤੇ ਮੈਂ ਤੁਹਾਡਾ ਮਜ਼ਬਾਨ ਸ਼ਬੀਰ ਜੀ ਅੰਗ ਰੰਗ ਚੱਜ ਦੀ ਗੱਲ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਬਹੁਤ ਧੰਨਵਾਦ ਕਿ ਤੁਸੀਂ ਬਹੁਤ ਮਾਣ ਬਖਸ਼ ਰਹੇ ਹੋ ਔਰ ਆਪਣੀ ਜਿਹੜੀ ਰਾਏ ਹੈ ਉਹ ਤੁਸੀਂ ਦੇ ਰਹੇ ਹੋ। ਤੇ ਅੱਜ ਅਸੀਂ ਜਿਹੜਾ ਹੈ ਗੱਲ ਜਿਹੜੀ ਅਸੀਂ ਕਰਨੀ ਹੈ, ਉਹ ਇਹ ਹੈ ਕਿ ਸਾਡੇ ਇੱਥੇ ਆਮ ਤੌਰ ਤੇ ਸਿਆਸਤ ਦੇ ਜਿਹੜੇ ਮਾਨੀ ਨੇ ਉਹ ਇਹ ਲਿੱਤੇ ਜਾਂਦੇ ਨੇ ਕਿ ਜੀ ਆਹ ਜਿਹੜੇ ਲੋਕ ਨੇ ਉਹਨਾਂ ਨੂੰ ਜਿਹੜਾ ਨਾ ਵੋਟ ਪਾਉਣ ਦਾ ਜਿਹੜਾ ਨਾ ਉਹ ਹੱਕ ਹੋਣਾ ਚਾਹੀਦਾ ਹੈ, ਔਰ ਲੋਕ ਵੀ ਇਹ ਸਮਝਦੇ ਨੇ ਕਿ ਅਸੀਂ ਬਸ ਜਿਹੜਾ ਹੈ ਵੋਟ ਜਿਹੜਾ ਹੈ ਉਹ ਪਾ ਦਿੱਤਾ ਹੈ ਤੇ ਬਸ ਇਹੀ ਜਿਹੜੀ ਡੈਮੋਕ੍ਰੇਸੀ ਹੈ, ਇਹੋ ਜਿਹੜਾ ਹੈ ਇਹ ਸਿਆਸਤ ਹੈ। ਹਾਲਾਂਕਿ ਸਿਆਸਤ ਜਿਹੜੀ ਹੈ ਉਹ ਸਿਰਫ ਵੋਟ ਪਾਉਣ ਦਾ ਜਿਹੜਾ ਹੈ ਉਹ ਨਾਂ ਨਹੀਂ ਹੈ, ਬਲਕਿ ਸਿਆਸਤ ਜਿਹੜੀ ਹੈ ਉਹ ਜਿਹੜਾ ਰਿਆਸਤ ਦੇ ਜਿਹੜੇ ਕੰਮਕਾਰ ਨੇ ਉਹਨਾਂ ਦੇ ਵਿੱਚ ਦਿਲਚਸਪੀ ਲੈਣੀ ਔਰ ਉਹਨਾਂ ਦੇ ਵਿੱਚ ਜਿਹੜਾ ਹੈ ਹਿੱਸਾ ਲੈਣਾ, ਉਹਦੇ ਬਾਰੇ ਜਾਣਨਾ ਔਰ ਉਸ ਦੇ ਵਿੱਚ ਜਿਹੜਾ ਆਪਣਾ ਬਣਦਾ ਫੱਬਦਾ ਕਿਰਦਾਰ ਹੈ ਉਸ ਨੂੰ ਅਦਾ ਕਰਨ ਦਾ ਨਾਂ ਜਿਹੜਾ ਹੈ ਉਹ ਸਿਆਸਤ ਹੈ। ਸੋ ਅਸੀਂ ਕਹਿਣ ਦਾ ਮਤਲਬ ਹੈ ਵੀ ਕਿ ਜਿਹੜੀ ਰਿਆਸਤ ਹੈ, ਰਿਆਸਤ ਔਰ ਸ਼ਹਿਰੀ ਦੇ ਦਰਮਿਆਨ ਜਿਹੜਾ ਤਾਲੁਕ ਹੈ ਉਸ ਨੂੰ ਜਿਹੜਾ ਜਾਣਨਾ ਹੈ ਔਰ ਉਸ ਦੇ ਵਿੱਚ ਜਿਹੜਾ ਆਪਣਾ ਜਿਹੜਾ ਕਿਰਦਾਰ ਹੈ, ਯਾਨੀ ਕਿ ਅੱਜ ਜੋ ਮੈਨੂੰ ਹਕੂਕ ਹਾਸਲ ਨੇ, ਪਿਛਲੇ ਤਕਰੀਬਨ 50 ਸਾਲ ਪਹਿਲੇ, 20 ਸਾਲ ਪਹਿਲੇ, 100 ਸਾਲ ਪਹਿਲੇ ਇਸ ਬਣਦੇ ਹਕੂਕ ਜਿਹੜੇ ਨੇ ਉਹ ਸਾਨੂੰ ਹਾਸਲ ਨਹੀਂ ਸਨ। ਇਹ ਇਨਸਾਨਾਂ ਨੇ ਸਿਆਸਤ ਦੇ ਵਿੱਚ ਦਿਲਚਸਪੀ ਲੈ ਕੇ ਆਪਣੇ ਜਿਹੜਾ ਕਿਰਦਾਰ ਹੈ ਉਹ ਅਦਾ ਕੀਤਾ, ਯਾਨੀ ਕਿ ਉਹਨਾਂ ਨੇ ਰਿਆਸਤ ਦੇ ਅੱਗੇ ਮੁਤਾਲਬਾ ਕੀਤਾ ਕਿ ਸਾਡੀਆਂ ਇਹ ਮੰਗਾਂ ਨੇ ਔਰ ਅਸੀਂ ਚੂੰਕਿ ਰਿਆਸਤ ਦੇ ਸ਼ਹਿਰੀ ਹਾਂ, ਲਿਹਾਜ਼ਾ ਸ਼ਹਿਰੀ ਹੋਣ ਦੀ ਹੈਸੀਅਤ ਦੇ ਨਾਲ ਸਾਡਾ ਇਹ ਹੱਕ ਹੈ ਕਿ ਅਸੀਂ ਆਪਣਾ ਜਿਹੜਾ ਹੈ ਉਹ ਇਲੈਕਸ਼ਨ ਦੇ ਵਿੱਚ ਹਿੱਸਾ ਵੀ ਲਈਏ, ਅਸੀਂ ਜਿਹੜੇ ਆਪਣੇ ਨੁਮਾਇੰਦੇ ਨੇ ਉਹ ਆਪ ਚੁਣੀਏ ਔਰ ਰਿਆਸਤ ਦੀਆਂ ਜਿਹੜੀਆਂ ਪਾਲਿਸੀਆਂ ਨੇ ਉਹਨਾਂ ਦੇ ਉੱਤੇ ਅਸੀਂ ਜਿਹੜਾ ਹੈ ਤਨਕੀਦ ਕਰੀਏ ਔਰ ਰਿਆਸਤ ਨੂੰ ਜਿਹੜਾ ਹੈ ਇਸ ਸਿਲਸਿਲੇ ਦੇ ਵਿੱਚ ਅਸੀਂ ਆਪਣੀ ਰਾਏ ਵੀ ਦਈਏ, ਆਪਣੇ ਮਸ਼ਵਰੇ ਵੀ ਦਈਏ ਔਰ ਇਸ ਦੇ ਖਿਲਾਫ ਜਿਹੜਾ ਹੈ ਅਸੀਂ ਵਿਰੋਧ ਵੀ ਕਰੀਏ ਔਰ ਇਸ ਦੀ ਜਿਹੜੀ ਹਮਾਇਤ ਹੈ ਉਹ ਵੀ ਅਸੀਂ ਕਰੀਏ। ਔਰ ਜਿਹੜੇ ਵੇਲਾ ਬੀਤਣ ਦੇ ਨਾਲ ਨਾਲ ਜਿਹੜੇ ਸਾਡੇ ਜਿਹੜੇ ਹਕੂਕ ਨੇ ਉਹਨਾਂ ਦੇ ਵਿੱਚ ਜਿਹੜੀ ਤਬਦੀਲੀ ਆਉਂਦੀ ਹੈ, ਉਹ ਜਿਹੜੇ ਹਕੂਕ ਨੇ ਉਹ ਵੀ ਸਾਨੂੰ ਜਿਹੜਾ ਹੈ ਉਹ ਜਿਹੜੀ ਹੈ ਉਸ ਦੇ ਬਾਰੇ ਗੱਲ ਕਰਨ ਦੀ, ਉਸ ਦੇ ਬਾਰੇ ਜਦੋਜਹਿਦ ਕਰਨ ਦੀ ਸਾਨੂੰ ਜਿਹੜੀ ਹੈ ਉਹ ਆਜ਼ਾਦੀ ਹੋਣੀ ਚਾਹੀਦੀ ਹੈ। ਤੋ ਸਾਡੇ ਇੱਥੇ ਜਿਹੜਾ ਹੈ ਨਾ ਬਦਕਿਸਮਤੀ ਦੇ ਨਾਲ ਉਹ ਉਲਟਾ ਜਿਹੜਾ ਹੈ ਉਹ ਵਹਿਣ ਚੱਲਦਾ ਹੈ। ਅਸੀਂ ਸਿਰਫ ਵੋਟ ਪਾ ਕੇ ਇਹ ਸਮਝਦੇ ਹਾਂ ਕਿ ਸ਼ਾਇਦ ਅਸੀਂ ਆਪਣਾ ਜਿਹੜਾ ਕਿਰਦਾਰ ਹੈ ਉਹ ਅਦਾ ਕਰ ਦਿੱਤਾ ਹੈ, ਹਾਲਾਂਕਿ ਇਹ ਕਿਰਦਾਰ ਨਹੀਂ ਹੈ, ਇਹ ਉਸ ਦਾ ਇੱਕ ਅੰਗ ਹੈ, ਇੱਕ ਹਿੱਸਾ ਹੈ। ਲੇਕਿਨ ਰਿਆਸਤ ਜਿਹੜੀ ਹੈ ਪਾਰਲੀਮੈਂਟ ਜਿਸ ਵੇਲੇ ਬਣ ਜਾਂਦੀ ਹੈ ਤੇ ਉਹ ਪਾਰਲੀਮੈਂਟ ਫਿਰ ਪਾਲਿਸੀਆਂ ਬਣਾਉਂਦੀ ਹੈ। ਅਸੀਂ ਫਿਰ ਦੇਖਣਾ ਹੈ ਕਿ ਉਸ ਪਾਲਿਸੀ ਦੇ ਵਿੱਚ ਸਾਨੂੰ ਕੀ ਮਿਲ ਰਿਹਾ ਹੈ? ਸੋ ਇਹ ਸਾਡਾ ਜਿਹੜਾ ਸਮਾਜ ਹੈ, ਤਬਕਾਤੀ ਸਮਾਜ ਹੈ, ਯਾਨੀ ਕਿ ਇਸ ਦੇ ਵਿੱਚ ਇੱਕ ਪਾਸੇ ਤੇ ਉਹ ਲੋਕ ਨੇ ਜਿਹੜੇ ਜ਼ਰਾਏ ਪੈਦਾਵਾਰ ਦੇ ਉੱਤੇ ਕਾਬਜ਼ ਨੇ ਔਰ ਜਿਹੜੇ ਆਪਣੇ ਪੈਸੇ ਦੇ ਬਲਬੂਤੇ ਤੇ ਇਲੈਕਸ਼ਨ ਲੜ ਕੇ ਜਿਹੜਾ ਹੈ ਉਹ ਅਸੈਂਬਲੀਆਂ ਦੇ ਵਿੱਚ ਆਉਂਦੇ ਨੇ। ਹੁਣ ਇਹ ਜ਼ਾਹਰ ਹੈ ਕਿ ਨੈਚੁਰਲ ਗੱਲ ਹੈ ਕਿ ਤਬਕਾ ਜਿਹੜਾ ਹੈ ਉਹ ਆਪਣੇ ਤਬਕੇ ਦੇ ਬਾਰੇ ਸੋਚੇਗਾ। ਸੋ ਜਿਹੜੇ ਲੋਕ ਪੈਦਾਵਾਰੀ ਵਸੀਲਿਆਂ ਤੇ ਕਾਬਜ਼ ਨੇ ਔਰ ਜਿਹੜੇ ਲੋਕ ਜਿਹੜੇ ਨੇ 100 ਨੂੰ ਜਿਹੜਾ ਹੈ 500 ਕਰਨ ਦੇ ਜਿਹੜੇ ਚੱਕਰ ਦੇ ਵਿੱਚ ਹੈ ਨੇ, ਉਹ ਪਾਲਿਸੀਆਂ ਜਿਹੜੀਆਂ ਨੇ ਉਹ ਆਪਣੇ ਫਾਇਦੇ ਦੇ ਵਿੱਚ ਬਣਾਉਣਗੇ। ਸੋ ਉਹਨਾਂ ਦੇ ਕੋਲ ਚੂੰਕਿ ਅਸੈਂਬਲੀ ਹੁੰਦੀ ਹੈ ਔਰ ਉਹਨਾਂ ਕੋਲ ਇਹ ਪਾਲਿਸੀਆਂ ਬਣਾਉਣ ਦਾ ਜਿਹੜਾ ਹੈ ਉਹ ਹੱਕ ਵੀ ਹੁੰਦਾ ਹੈ, ਇਸ ਵਾਸਤੇ ਉਹ ਪਾਲਿਸੀਆਂ ਜਿਹੜੀਆਂ ਨੇ ਉਹ ਆਪਣੇ ਹੱਕ ਦੇ ਵਿੱਚ ਬਣਾਉਂਦੇ ਨੇ। ਸੋ ਲਿਹਾਜ਼ਾ ਸਿਆਸਤ ਹੈ ਕਿ ਅਸੀਂ ਉਹਨਾਂ ਪਾਲਿਸੀਆਂ ਨੂੰ ਦੇਖੀਏ ਔਰ ਉਹਦੇ ਬਾਰੇ ਜਾਣੀਏ, ਔਰ ਜਿਸ ਵੇਲੇ ਅਸੀਂ ਜਾਣ ਲਈਏ ਕਿ ਇਸ ਦੇ ਵਿੱਚ ਸਾਡਾ ਤੇ ਕੋਈ ਹਿੱਸਾ ਨਹੀਂ ਹੈ, ਅਸੀਂ ਤੇ ਜਿਹੜਾ ਹੈ ਸਗੋਂ ਸਾਡੇ ਕੋਲੋਂ ਤੇ ਜਿਹੜਾ ਨਾ ਉਹਨਾਂ ਨੇ ਆਪਣੀ ਪਾਲਿਸੀਆਂ ਦੇ ਜ਼ਰੀਏ ਬਹੁਤ ਸਾਰੀ ਦੌਲਤ ਜਿਹੜੀ ਹੈ ਉਹ ਖੋਹ ਲਈ ਹੈ। ਸੋ ਉਸ ਤੋਂ ਬਾਅਦ ਇਹ ਨਹੀਂ ਹੈ ਕਿ ਅਸੀਂ ਚੁੱਪ ਕਰਕੇ ਘਰ ਬਹਿ ਜਾਈਏ, ਬਲਕਿ ਹੈ ਕਿ ਅਸੀਂ ਫਿਰ ਜਿਹੜਾ ਹੈ ਉਹ ਜਿਹੜਾ ਅਸੀਂ ਉਹਨਾਂ ਨੂੰ ਜਾਣਿਆ ਹੈ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਅਸੀਂ ਲੋਕਾਂ ਤੱਕ ਫੈਲਾਈਏ, ਲੋਕਾਂ ਤੱਕ ਲਿਜਾਈਏ ਔਰ ਇਸ ਦੇ ਉੱਤੇ ਫਿਰ ਲੋਕਾਂ ਨੂੰ ਇੱਕ ਮਤ ਕਰੀਏ, ਲੋਕਾਂ ਨੂੰ ਫਿਰ ਜੋੜੀਏ, ਲੋਕਾਂ ਨੂੰ ਜਿਹੜਾ ਨਾ ਬੀੜੀਏ, ਯਾਨੀ ਕਿ ਲੋਕਾਂ ਨੂੰ ਇੱਕ ਤਨਜ਼ੀਮੀ ਸ਼ਕਲ ਦੇ ਵਿੱਚ ਜਿਹੜਾ ਹੈ ਉਹ ਲਿਆਈਏ ਔਰ ਇਸ ਦੇ ਖਿਲਾਫ ਜਿਹੜਾ ਹੈ ਉਹ ਵਿਰੋਧ ਕਰੀਏ। ਔਰ ਇਸ ਦੇ ਖਿਲਾਫ ਵਿਰੋਧ ਕਰਨ ਲਈ ਜਿਹੜਾ ਹੁੰਦਾ ਕਿ ਅਸੀਂ ਜਿਹੜਾ ਹੈ ਉਹ ਫਿਰ ਸੜਕਾਂ ਤੇ ਆਉਂਦੇ ਹਾਂ, ਸੜਕਾਂ ਤੇ ਆ ਕੇ ਫਿਰ ਜਿਹੜੀ ਆਪਣੀ ਆਵਾਜ਼ ਹੈ ਉਹ ਅਸੀਂ ਬੁਲੰਦ ਕਰਨੇ ਹਾਂ। ਔਰ ਜਿਸ ਵੇਲੇ ਇਹ ਆਵਾਜ਼ ਬਹੁਤ ਭਾਰੀ ਹੋ ਜਾਂਦੀ ਹੈ ਤੇ ਫਿਰ ਉਹਨਾਂ ਨੂੰ ਦਬਾਅ ਥੱਲੇ ਆ ਕੇ ਆਪਣੀ ਪਾਲਿਸੀਆਂ ਜਿਹੜੀਆਂ ਨੇ ਉਹਨਾਂ ਨੂੰ ਜਿਹੜਾ ਹੈ ਉਹ ਬਦਲਣਾ ਵੀ ਪੈਂਦਾ ਹੈ। ਸੋ ਲਿਹਾਜ਼ਾ ਦਬਾਅ ਜਿਹੜਾ ਹੈ ਉਹ ਤਾਕਤ ਦੇ ਨਾਲ ਹੀ ਜਿਹੜਾ ਬਣ ਸਕਦਾ ਹੈ। ਔਰ ਤਾਕਤ ਜਿਹੜੀ ਹੈ ਇਹ ਤੁਸੀਂ ਜਿਹੜਾ ਨਾ ਇੱਕ ਮਤ ਹੋ ਕੇ ਤੇ ਇੱਕ ਸੱਥ ਹੋ ਕੇ ਹੀ ਜਿਹੜਾ ਹੈ ਉਹ ਤੁਸੀਂ ਬਣਾ ਸਕਦੇ ਹੋ। ਅਗਰ ਤੁਸੀਂ ਤਕਸੀਮ ਹੋ, ਯਾਨੀ ਕਿ ਤੁਸੀਂ ਮਜ਼ਹਬਾਂ ਦੇ ਵਿੱਚ, ਫਿਰਕਿਆਂ ਦੇ ਵਿੱਚ, ਜ਼ੁਬਾਨਾਂ ਦੇ ਵਿੱਚ ਔਰ ਜ਼ਾਤਾਂ ਪਾਤਾਂ ਦੇ ਵਿੱਚ ਅਗਰ ਤੁਸੀਂ ਤਕਸੀਮ ਹੋ ਤੇ ਫਿਰ ਤੁਸੀਂ ਜਿਹੜਾ ਹੈ ਕਮਜ਼ੋਰ ਹੋ। ਫਿਰ ਤੁਸੀਂ ਉਹਨਾਂ ਦੇ ਕੋਲੋਂ ਕੋਈ ਆਪਣਾ ਜਿਹੜਾ ਹੈ ਮੁਤਾਲਬਾ, ਆਪਣੀ ਮੰਗ ਜਿਹੜੀ ਹੈ ਉਹ ਨਹੀਂ ਮਨਵਾ ਸਕਦੇ। ਅਗਰ ਤੁਸੀਂ ਅਸੈਂਬਲੀ ਦੇ ਵਿੱਚ ਨਹੀਂ ਪਹੁੰਚੇ ਤੇ ਕੋਈ ਗੱਲ ਨਹੀਂ, ਲੇਕਿਨ ਤੁਹਾਡੇ ਸੱਹਮਣੇ ਇੱਕ ਪੂਰਾ ਸਮਾਜ ਹੈ, ਤੁਹਾਡੇ ਅੰਦਰ ਲੋਕਾਂ ਨੂੰ ਕਾਇਲ ਕਰਨ ਦੀ ਜਿਹੜੀ ਹੈ ਉਹ ਸਲਾਹੀਅਤ ਹੈ। ਤੁਸੀਂ ਗਲੀਆਂ ਬਾਜ਼ਾਰਾਂ ਦੇ ਵਿੱਚ ਜਾਓ, ਲੋਕਾਂ ਦੇ ਨਾਲ ਗੱਲ ਕਰੋ, ਉਹਨਾਂ ਨੂੰ ਆਪਣੇ ਨਾਲ ਜੋੜੋ ਔਰ ਜਿਸ ਵੇਲੇ ਜੋੜ ਕੇ ਤੁਸੀਂ ਆਪਣੀ ਤਾਕਤ ਬਣਾ ਲਓਗੇ ਤੇ ਇਹ ਜਿਹੜੀ ਤਾਕਤ ਹੈ ਇਹ ਫਿਰ ਤੁਹਾਨੂੰ ਜਿਹੜਾ ਨਾ ਤੁਹਾਡੇ ਹੱਕ ਵੀ ਦਵਾਏਗੀ ਔਰ ਉਹ ਜਿਹੜੀਆਂ ਪਾਲਿਸੀਆਂ ਆਪਣੇ ਫਾਇਦੇ ਲਈ ਬਣਾ ਰਹੇ ਨੇ ਉਹ ਵੀ ਨਹੀਂ ਉਹ ਬਣਾ ਸਕਣਗੇ। ਤੋ ਸਿਆਸਤ ਜਿਹੜੀ ਹੈ ਇਹ ਪਾਰਲੀਮੈਂਟ ਦੇ ਅੰਦਰ ਜਾਣ ਦਾ ਨਾਂ ਨਹੀਂ ਹੈ, ਬਲਕਿ ਸਿਆਸਤ ਜਿਹੜੀ ਹੈ ਇਹ ਗਲੀਆਂ ਬਾਜ਼ਾਰਾਂ ਦੇ ਵਿੱਚ ਵੀ ਹੁੰਦੀ ਹੈ, ਸਿਆਸਤ ਜਿਹੜੀ ਹੈ ਇਹ ਸੜਕਾਂ ਦੇ ਉੱਤੇ ਵੀ ਹੁੰਦੀ ਹੈ, ਸਿਆਸਤ ਜਿਹੜੀ ਹੈ ਇਹ ਆਪਣੇ ਆਰਟੀਕਲਸ ਲਿਖਣ ਦੇ ਨਾਲ ਵੀ ਹੁੰਦੀ ਹੈ, ਸਿਆਸਤ ਜਿਹੜੀ ਹੈ ਇਹ ਬੋਲਣ ਦੇ ਨਾਲ ਵੀ ਹੁੰਦੀ ਹੈ। ਅੱਜ ਜਿਹੜਾ ਸਾਇੰਸ ਔਰ ਟੈਕਨੋਲੋਜੀ ਦਾ ਦੌਰ ਹੈ, ਤੇ ਉਹ ਤੁਸੀਂ ਆਪਣੇ ਫੇਸਬੁੱਕ ਦੇ ਰਾਹੀਂ ਜਿਹੜਾ ਹੈ ਉਹ ਆਪਣੀ ਰਾਏ ਜਿਹੜੀ ਹੈ ਉਹ ਦੂਜਿਆਂ ਤੱਕ ਪਹੁੰਚਾ ਸਕਦੇ ਹੋ। ਤੁਸੀਂ ਯੂਟਿਊਬ ਚੈਨਲ ਦੇ ਰਾਹੀਂ ਆਪਣੀ ਆਵਾਜ਼ ਜਿਹੜੀ ਹੈ ਉਹ ਬਹੁਤ ਸਾਰੇ ਲੋਕਾਂ ਤੱਕ ਜਿਹੜਾ ਹੈ ਉਹ ਪਹੁੰਚਾ ਸਕਦੇ ਹੋ। ਅੱਜ ਸਾਇੰਸ ਨੇ ਤੁਹਾਨੂੰ ਉਹ ਜਿਹੜੇ ਸਾਧਨ ਨੇ ਉਹ ਦੇ ਦਿੱਤੇ ਨੇ, ਤੁਹਾਨੂੰ ਇੰਨੇ ਜੋਗਾ ਕਰਤਾ ਹੈ ਕਿ ਤੁਸੀਂ ਆਪਣੀ ਗੱਲ ਜਿਹੜੀ ਹੈ ਉਹ ਲੋਕਾਂ ਨੂੰ ਸੁਣਾ ਸਕਦੇ ਹੋ। ਇਹ ਵੱਖਰੀ ਗੱਲ ਹੈ ਕਿ ਕਿੰਨੇ ਲੋਕ ਤੁਹਾਡੇ ਨਾਲ ਸਹਿਮਤ ਹੁੰਦੇ ਨੇ। ਤੁਹਾਡੀ ਗੱਲ ਜਿੰਨੀ ਸਾਇੰਟੀਫਿਕ ਹੋਏਗੀ, ਜਿੰਨੀ ਉਹ ਦਲੀਲ ਭਰੀ ਹੋਏਗੀ, ਓਨਾ ਹੀ ਲੋਕ ਤੁਹਾਡੇ ਨਾਲ ਜਿਹੜਾ ਹੈ ਉਹ ਜੁੜਨਗੇ। ਤੁਹਾਡੀ ਜਿਹੜੀ ਗੱਲ ਹੈ ਉਸ ਦੇ ਵਿੱਚ ਕਿਸੇ ਮਸਲੇ ਦਾ ਹੱਲ ਹੈ ਔਰ ਲੋਕਾਂ ਨੂੰ ਇਹ ਸਮਝ ਆਵੇ ਕਿ ਵਾਕਈ ਇਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਮਸਲਾ ਹੱਲ ਹੋ ਸਕਦਾ ਹੈ, ਤੇ ਫਿਰ ਲੋਕ ਤੁਹਾਡੇ ਨਾਲ ਜੁੜਨਗੇ। ਲੇਕਿਨ ਅਗਰ ਜਿਹੜਾ ਹੈ ਤੁਸੀਂ ਧੌਂਸ ਦੇ ਨਾਲ ਜਿਹੜਾ ਹੈ ਤੁਸੀਂ ਕਹੋ ਜੀ ਮੈਂ ਬਹੁਤ ਵੱਡਾ ਸਕਾਲਰ ਹਾਂ, ਕਿਉਂਕਿ ਮੈਂ ਸਕਾਲਰ ਹਾਂ ਤੇ ਮੇਰੀ ਜਿਹੜੀ ਗੱਲ ਹੈ ਉਹ ਮੰਨ ਲਿੱਤੀ ਜਾਵੇ, ਤੇ ਇਹ ਅਜੋਕੇ ਦੌਰ ਦੇ ਵਿੱਚ ਇੰਜ ਜਿਹੜਾ ਹੈ ਉਹ ਨਹੀਂ ਹੁੰਦਾ, ਕਿਉਂਕਿ ਹੁਣ ਜਿਹੜਾ ਹੈ ਲੋਕ ਜਿਹੜਾ ਹੈ ਉਹ ਸੋਸ਼ਲ ਮੀਡੀਆ ਦੇ ਰਾਹੀਂ ਉਹਨਾਂ ਨੂੰ ਜਿਹੜਾ ਹੈ ਸ਼ਊਰ ਆਉਣਾ ਜਿਹੜਾ ਹੈ ਉਹ ਸ਼ੁਰੂ ਹੋ ਗਿਆ ਹੈ ਔਰ ਲੋਕ ਜਿਹੜੇ ਨੇ ਉਹਦੇ ਅੱਗੇ ਸਵਾਲ ਕਰਦੇ ਨੇ। ਤੁਸੀਂ ਜਿਹੜੀ ਗੱਲ ਕਰਦੇ ਹੋ ਉਸ ਦੇ ਵਿੱਚ ਅਗਰ ਤੁਸੀਂ ਲੋਕਾਂ ਦੇ ਸਵਾਲਾਂ ਦੇ ਜਵਾਬ ਜਿਹੜਾ ਹੈ ਉਹ ਨਹੀਂ ਦੇ ਸਕਦੇ, ਤੇ ਫਿਰ ਲੋਕ ਤੁਹਾਡੇ ਨਾਲ ਜਿਹੜਾ ਹੈ ਉਹ ਨਹੀਂ ਜੁੜਨਗੇ। ਸੋ ਅੱਜ ਜਿਹੜਾ ਦੌਰ ਹੈ ਇਹ ਬੇਤੁਕੀਆਂ ਗੱਲਾਂ ਕਰਨ ਦਾ ਜਿਹੜਾ ਹੈ ਉਹ ਦੌਰ ਨਹੀਂ ਹੈ। ਅੱਜ ਦਾ ਜਿਹੜਾ ਦੌਰ ਹੈ ਉਹ ਦਰੁਸਤ ਜਾਣਕਾਰੀ ਦਾ ਦੌਰ ਹੈ ਔਰ ਅੱਜ ਦਾ ਜਿਹੜਾ ਦੌਰ ਹੈ ਉਹ ਦਲੀਲ ਦੇ ਨਾਲ ਜਿਹੜਾ ਹੈ ਔਰ ਆਰਗੂਮੈਂਟਸ ਦੇ ਨਾਲ ਜਿਹੜਾ ਹੈ ਉਹ ਗੱਲ ਕਰਨ ਦਾ ਦੌਰ ਹੈ। ਸੋ ਜਿੰਨਾ ਤੁਸੀਂ ਸਭ ਤੋਂ ਪਹਿਲਾਂ ਇੱਕ ਸਿਆਸੀ ਕਾਰਕੁਨ ਲਈ ਜ਼ਰੂਰੀ ਹੈ ਕਿ ਉਹ ਕਿਸੇ ਵੀ ਮਸਲੇ ਤੇ ਸਭ ਤੋਂ ਪਹਿਲਾਂ ਦਰੁਸਤ ਜਾਣਕਾਰੀ ਜਿਹੜੀ ਹੈ ਉਹ ਹਾਸਲ ਕਰੇ ਔਰ ਉਸ ਤੋਂ ਬਾਅਦ ਜਿਹੜਾ ਹੈ ਦੁਨੀਆ ਦੇ ਵਿੱਚ ਜਿਹੜੇ ਮੁਰੱਵਜ ਨਿਜ਼ਾਮ ਨੇ ਉਹਨਾਂ ਦੇ ਬਾਰੇ ਜਿਹੜਾ ਹੈ ਉਹ ਜਾਣਕਾਰੀ ਹਾਸਲ ਕਰੇ। ਅਗਰ ਤੇ ਉਹ ਜਿਹੜਾ ਹੱਲ ਪੇਸ਼ ਕਰ ਰਿਹਾ ਕਿਤੇ ਉਹ ਅਪਲਾਈ ਹੋ ਰਿਹਾ ਹੈ ਤੇ ਉਸ ਦੇ ਨਤੀਜੇ ਜਿਹੜੇ ਨੇ ਉਹ ਆਪਣੇ ਲੋਕਾਂ ਦੇ ਸਾਹਮਣੇ ਧਰੇ। ਅਗਰ ਉਹ ਕਿਤੇ ਅਪਲਾਈ ਨਹੀਂ ਹੋ ਰਿਹਾ ਤੇ ਫਿਰ ਉਸ ਦੇ ਜਿਹੜੇ ਤੱਤ ਸੱਚ ਜਿਹੜੇ ਨੇ ਉਹ ਵੀ ਲੋਕਾਂ ਦੇ ਸਾਹਮਣੇ ਧਰੇ, ਤਾਂ ਕਿ ਲੋਕ ਜਿਹੜੇ ਨੇ ਉਹ ਉਸ ਦੇ ਬਾਰੇ ਜਿਹੜਾ ਹੈ ਸੋਚਣ। ਜਦੋਂ ਲੋਕ ਉਸ ਦੇ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਨੇ ਤੇ ਇਹਦਾ ਮਤਲਬ ਹੈਗਾ ਕਿ ਲੋਕਾਂ ਨੂੰ ਉਹ ਗੱਲ ਜਿਹੜੀ ਹੈ ਉਹਨਾਂ ਦੀ ਦਿਮਾਗ ਨੂੰ, ਉਹਨਾਂ ਦੀ ਅਕਲ ਨੂੰ ਜਿਹੜਾ ਹੈ ਉਹ ਲੱਗੀ ਹੈ, ਤਾਂ ਹੀ ਉਹ ਉਸ ਦੇ ਬਾਰੇ ਜਿਹੜਾ ਹੈ ਉਹ ਸੋਚਣ ਲੱਗੇ ਨੇ। ਅਗਰ ਉਹ ਤੁਹਾਡੀ ਗੱਲ ਨੂੰ ਜਿਹੜਾ ਹੈ ਲਾਈਕ ਕਰ ਰਹੇ ਨੇ, ਉਸ ਤੇ ਜਿਹੜਾ ਹੈ ਕਮੈਂਟਸ ਦੇ ਵਿੱਚ ਆਰਗੂਮੈਂਟ ਦੇ ਰਹੇ ਨੇ, ਤੇ ਇਹਦਾ ਮਤਲਬ ਹੈਗਾ ਕਿ ਤੁਹਾਡੀ ਗੱਲ ਜਿਹੜੀ ਹੈ ਉਹ ਚੱਲ ਰਹੀ ਹੈ। ਅਗਰ ਤੁਹਾਡੀ ਗੱਲ ਦੇ ਉੱਤੇ ਕੋਈ ਲਾਈਕਸ ਨਹੀਂ ਆ ਰਹੇ, ਕੋਈ ਕਮੈਂਟਸ ਨਹੀਂ ਆ ਰਹੇ, ਤੇ ਇਹਦਾ ਮਤਲਬ ਹੈਗਾ ਕਿ ਲੋਕ ਜਿਹੜੇ ਨੇ ਉਹਨਾਂ ਦੇ ਸ਼ਊਰ ਨੂੰ ਜਿਹੜਾ ਹੈ ਇਹ ਗੱਲ ਜਿਹੜੀ ਹੈ ਉਹ ਲੱਗੀ ਨਹੀਂ ਹੈਗੀ। ਉਹਨਾਂ ਨੇ ਇਸ ਗੱਲ ਨੂੰ ਇਸ ਯੋਗ ਸਮਝਿਆ ਨਹੀਂ ਹੈਗਾ ਕਿ ਇਸ ਦੇ ਬਾਰੇ ਜਿਹੜਾ ਹੈ ਉਹ ਗੱਲ ਵੀ ਕੀਤੀ ਜਾਵੇ। ਸੋ ਜਿਹੜਾ ਹੈ ਅੱਜ ਦਾ ਜਿਹੜਾ ਟੈਕਨੋਲੋਜੀ ਦਾ ਜਿਹੜਾ ਵਾਰਾ ਹੈ, ਇਹ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈ ਸਮਝਣ ਦੇ ਵਿੱਚ ਜਿਹੜਾ ਹੈ ਉਹ ਮਦਦ ਦਿੰਦਾ ਹੈ। ਉਹ ਤੁਹਾਨੂੰ ਘਰ ਬੈਠੇ ਜਿਹੜਾ ਹੈ ਗੱਲ ਕਰਨ ਦੇ ਮੌਕੇ ਦਿੰਦਾ ਹੈ ਔਰ ਫਿਰ ਉਸ ਗੱਲ ਨੂੰ ਪਰਖਣ ਦੇ ਜਿਹੜਾ ਹੈ ਉਹ ਅਦਾਦੋ ਸ਼ੁਮਾਰ ਜਿਹੜੇ ਨੇ, ਉਹ ਵੀ ਤੁਹਾਨੂੰ ਜਿਹੜਾ ਹੈ ਉਹ ਦਿੰਦਾ ਹੈ। ਉਹ ਦੱਸਦਾ ਹੈ ਕਿ ਤੁਹਾਨੂੰ ਕਿੰਨੇ ਲੋਕਾਂ ਨੇ ਲਾਈਕ ਕੀਤਾ ਹੈ ਔਰ ਕਮੈਂਟਸ ਦੇ ਵਿੱਚ ਫਿਰ ਤੁਸੀਂ ਰਾਏ ਪੜ੍ਹ ਕੇ ਇਹ ਜਿਹੜਾ ਨਾ ਇਹ ਜਾਣ ਸਕਦੇ ਹੋ ਕਿ ਲੋਕ ਜਿਹੜਾ ਹੈ ਨਾ ਉਹ ਕਿਸ ਤਰੀਕੇ ਦੇ ਨਾਲ ਸੋਚ ਰਹੇ ਨੇ ਜਾਂ ਤੁਹਾਡੀ ਗੱਲ ਨੂੰ ਜਿਹੜਾ ਹੈ ਉਹ ਕਿਸ ਢੰਗ ਦੇ ਨਾਲ ਜਿਹੜਾ ਹੈ ਉਹ ਲੈ ਰਹੇ ਨੇ। ਤੋ ਜਿੱਥੇ ਫਿਰ ਤੁਹਾਨੂੰ ਪਤਾ ਲੱਗੇ ਕਿ ਮੈਂ ਗਲਤ ਹੈਗਾ, ਉੱਥੇ ਤੁਸੀਂ ਆਪਣੀ ਜਿਹੜੀ ਹੈ ਸੋਧ ਕਰੋ, ਆਪਣੀ ਜਿਹੜੀ ਹੈ ਤੁਸੀਂ ਇਸਲਾਹ ਜਿਹੜੀ ਹੈ ਉਹ ਕਰੋ ਔਰ ਫਿਰ ਉਹ ਜਿਹੜੀ ਗੱਲ ਹੈ ਲੋਕਾਂ ਦੇ ਸਾਹਮਣੇ ਜਿਹੜਾ ਹੈ ਉਹ ਧਰੋ। ਸੋ ਦੁਨੀਆ ਦੇ ਉੱਤੇ ਜਿਹੜਾ ਹੈ ਗੱਲ ਜਿਹੜੀ ਕਰਨੀ ਹੈ, ਇਹ ਹੀ ਅਸਲ ਦੇ ਵਿੱਚ ਜਿਹੜਾ ਹੈ ਉਹ ਮਸਲਾ ਰਿਹਾ ਹੈ। ਗੱਲ ਜਿਸ ਵੇਲੇ ਤੁਹਾਨੂੰ ਕਰਨ ਦਾ ਢੰਗ ਆ ਜਾਂਦਾ ਹੈ, ਤੁਹਾਡੀ ਗੱਲ ਜਿਹੜੀ ਉਹ ਲੋਕਾਂ ਦੇ ਮਨ ਨੂੰ ਲੱਗ ਜਾਂਦੀ ਹੈ, ਤੇ ਫਿਰ ਉਹ ਗੱਲ ਜਿਸ ਵੇਲੇ ਬਹੁਤ ਸਾਰੇ ਲੋਕਾਂ ਨੂੰ, ਹਜ਼ਾਰਾਂ ਲੋਕਾਂ ਦੇ ਮਨ ਨੂੰ ਲੱਗ ਜਾਂਦੀ ਹੈ, ਤੇ ਫਿਰ ਉਹ ਗੱਲ ਜਿਹੜੀ ਹੈ ਇਸ਼ੂ ਬਣ ਜਾਂਦੀ ਹੈ। ਜਿਸ ਵੇਲੇ ਉਹ ਇਸ਼ੂ ਬਣ ਜਾਂਦੀ ਹੈ ਤੇ ਫਿਰ ਹੁਕਮਰਾਨਾਂ ਨੂੰ ਵੀ ਉਸ ਦੇ ਬਾਰੇ ਜਿਹੜਾ ਹੈ ਉਹ ਸੋਚਣਾ ਪੈਂਦਾ ਹੈ। ਉਸ ਦੇ ਬਾਰੇ ਉਹਨਾਂ ਨੇ ਉਸ ਗੱਲ, ਉਹ ਮੁਖਾਲਫਤ ਦੇ ਵਿੱਚ ਉਹ ਉਹਨਾਂ ਨੇ ਕੀ ਕਰਨਾ ਹੈ, ਇਹ ਉਹਨਾਂ ਦੇ ਸੋਚਣ ਲਈ ਰਹਿ ਜਾਂਦਾ ਹੈ। ਲੇਕਿਨ ਸਾਡੇ ਸੋਚਣ ਲਈ ਹੈ ਵੀ ਕਿ ਅਸੀਂ ਜੋ ਸੋਚ ਰਹੇ ਹਾਂ, ਉਹ ਅਸੀਂ ਇਸ ਪੱਖ ਤੋਂ ਸੋਚ ਰਹੇ ਹਾਂ ਕਿ ਇਹਦੇ ਨਾਲ ਜਿਹੜਾ ਹੈ ਤਬਕਾਤੀ ਤੌਰ ਤੇ ਸਾਡੇ ਤਬਕੇ ਨੂੰ ਜਿਹੜਾ ਹੈ ਉਹ ਕੀ ਫਾਇਦਾ ਮਿਲਦਾ ਹੈ। ਸੋ ਜਿਹੜੀ ਗੱਲ ਸਾਡੇ ਤਬਕੇ ਦੇ ਹੱਕ ਦੇ ਵਿੱਚ ਹੈ, ਸਾਨੂੰ ਉਸ ਗੱਲ ਨੂੰ ਜਿਹੜਾ ਹੈ ਉਹ ਅਗਾਂਹ ਟੋਰਨਾ ਚਾਹੀਦਾ ਹੈ ਦਲੀਲ ਦੇ ਨਾਲ, ਆਰਗੂਮੈਂਟਸ ਦੇ ਨਾਲ ਤੇ ਔਰ ਸਾਇੰਸੀ ਢੰਗ ਦੇ ਨਾਲ ਜਿਹੜਾ ਹੈ ਉਸ ਨੂੰ ਸਾਨੂੰ ਪੇਸ਼ ਕਰਨ ਦੀ ਜਿਹੜੀ ਲੋੜ ਹੈ। ਮੈਨੂੰ ਆਸ ਹੈ ਕਿ ਤੁਸੀਂ ਇਸ ਬਹਿਸ ਦੇ ਵਿੱਚ ਹਿੱਸਾ ਲੈਂਦੇ ਹੋਇਆਂ ਕਮੈਂਟਸ ਬਾਕਸ 'ਚ ਆਪਣੀ ਜਿਹੜੀ ਰਾਏ ਵੇ ਉਹ ਦਿਓਗੇ ਤੇ ਬੇਨਤੀ ਹੈ ਵੇ ਕਿ Jaag Punjabi ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈ ਉਹ ਸ਼ੇਅਰ ਕਰੋ ਔਰ ਇਸ ਨੂੰ ਸਬਸਕ੍ਰਾਈਬ ਵੀ ਕਰੋ ਤੇ ਨਾਲ ਦੇ ਨਾਲ ਜਿਹੜਾ ਘੰਟੀ ਦਾ ਬਟਨ ਹੈ ਉਹ ਵੀ ਦਬਾਓ, ਤਾਂ ਕਿ ਸਾਡਾ ਹਰ ਵੀਡੀਓ ਤੁਹਾਨੂੰ ਆਪ ਮੁਹਾਰੇ ਮਿਲਦਾ ਰਹੇ। ਕੁੱਲ ਦਾ ਭਲਾ ਤੇ ਕੁੱਲ ਦੀ ਖੈਰ।